ਕੁਝ ਮਹੱਲਾ ਨਿਵਾਸੀ ਹੁਣ ਅਸੀਂ ਗਲੀਆਂ ਗਲੀਆਂ 'ਚ ਫੇਰ ਰਹੇ ਹਾਂ, ਸਾਨੂੰ ਸ਼ਿਕਾਇਤਾਂ ਕਰ ਰਹੇ ਹਾਂ। ਅਸੀਂ ਸ਼ੁਰੂ ਤੋਂ ਜਦੋਂ ਅੱਜ ਤੋਂ ਪਹਿਲਾਂ 30 ਸਾਲ 40 ਸਾਲ ਤੋਂ ਮੰਨ ਲਓ ਲੋਕ ਵਿਚਾਰੇ ਬਸ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਤੇ ਹੀ ਅੜੇ ਰਹੇ ਸਰਪੰਚ। ਮੈਂ ਉਹ ਲੋਕਾਂ ਦੇ ਨਾਲ ਵਾਅਦਾ ਨਹੀਂ ਕਰਦਾ ਵੀ ਗਲੀਆਂ ਨਾਲੀਆਂ, ਕਿਉਂਕਿ ਗਲੀਆਂ ਨਾਲੀਆਂ ਹਰ ਵਾਰੀ ਪੁੱਟ ਕੇ ਬਣਾਈਏ, ਪੁੱਟ ਕੇ ਬਣਾਈਏ, ਉਹ ਆਪਣੇ ਫਾਇਦੇ ਵਾਸਤੇ ਹੁੰਦਾ ਹੈ। ਪਰ ਸਰਕਾਰ ਦਾ ਹੱਥ ਹੋਣਾ ਪਿੱਛੇ ਜ਼ਰੂਰੀ ਹੈ, ਕਿਉਂਕਿ ਜੇ ਸਾਡੇ ਪਿੱਛੇ ਸਰਕਾਰ ਹੋਏਗੀ, ਅਸੀਂ ਗਰੀਬ ਤਬਕੇ ਦੀ ਦੂਸਰੇ ਦੀ ਮਦਦ ਤਾਂ ਹੀ ਕਰ ਸਕਾਂਗੇ, ਨਹੀਂ ਤੇ ਅਫਸਰਸ਼ਾਹੀ ਕਿਸੇ ਦੀ ਸੁਣਦੀ ਨਹੀਂ, ਅਫਸਰਸ਼ਾਹੀ ਕਿਸੇ ਨੂੰ ਲਾਗੇ ਨਹੀਂ ਆਉਣ ਦਿੰਦੀ। ਜੇ ਕਿਸੇ ਤੁਹਾਡੇ ਮਗਰ ਸਰਕਾਰ ਦਾ ਹੱਥ ਹੋਵੇ, ਕਿਸੇ ਪਾਰਟੀ ਦਾ ਹੱਥ ਹੋਵੇ, ਤੇ ਅਫਸਰਸ਼ਾਹੀ ਨੂੰ ਵੀ ਪਤਾ ਹੁੰਦਾ ਵੀ ਅਸੀਂ ਇਹਨਾਂ ਦਾ ਕੰਮ ਕਰਵਾ ਕੇ ਦੇਣਾ, ਕੱਲ੍ਹ ਨੂੰ ਸਾਨੂੰ ਜਵਾਬਦੇਹ ਹੋਣਾ ਪੈਣਾ।
ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਕਲਾਨੌਰ ਦੇ ਵਿੱਚ ਬੜੇ ਲੰਬੇ ਸਮੇਂ ਬਾਅਦ ਇਲੈਕਸ਼ਨ ਆਈਆਂ, ਚੋਣਾਂ ਆਈਆਂ, ਲੋਕਾਂ ਦੇ ਵਿੱਚ ਬੜੀ ਖੁਸ਼ੀ ਆ, ਪਰ ਦੂਜੇ ਪਾਸੇ ਸਰਪੰਚੀ ਦੀ ਦੌੜ ਵਿੱਚ ਵੀ ਬਹੁਤ ਲੱਗੇ ਹੋਏ ਨੇ। ਦੇਖਦੇ ਆ ਵੀ ਕਿਹਦੇ ਇਹ ਸਿਰ ਤਾਜ ਸਜਦਾ ਹੈ। ਆਪਣਾ ਮੁਹੱਲਾ ਜੈਲਦਾਰ ਪੰਚਾਇਤ ਤੋਂ ਸਾਡੇ ਨਾਲ ਮੌਜੂਦ ਨੇ, ਸਰਪੰਚੀ ਦੀ ਇਲੈਕਸ਼ਨ ਲੜ ਰਹੇ ਨੇ। ਵੀਰ ਜੀ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਹੈ ਜੀ ਹਰਮਨਪ੍ਰੀਤ ਸਿੰਘ। ਮੈਂ ਮੁਹੱਲਾ ਜੈਲਦਾਰਾਂ ਤੋਂ ਸਰਪੰਚੀ ਦਾ ਉਮੀਦਵਾਰ ਹਾਂ। ਭਾਰਤੀ ਜਨਤਾ ਪਾਰਟੀ ਨੇ ਮੇਰੇ ਸਿਰ ਤੇ ਹੱਥ ਰੱਖਿਆ, ਉਹਨਾਂ ਲੀਡਰਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਆਪਣੇ ਕਾਗਜ਼ ਦਾਖਲ ਕੀਤੇ ਹਨ।
ਹਰਮਨ ਜੀ, ਕੀ ਏਜੰਡਾ ਲੈ ਕੇ ਚੱਲ ਰਹੇ ਹੋ ਲੋਕਾਂ ਵਿੱਚ? ਲੋਕਾਂ ਨੂੰ ਕੀ ਮਤਲਬ ਦੱਸਦੇ ਵੀ ਅਸੀਂ ਤੁਹਾਡੀ ਪਾਰਟੀ ਵੱਲੋਂ ਕੀ ਕੀਤਾ ਜਾਵੇਗਾ?
ਏਜੰਡਾ ਜੀ ਸਾਡਾ ਇੱਕੋ ਹੀ ਏਜੰਡਾ ਹੈ, ਲੋਕਾਂ ਦੀ ਸੇਵਾ ਕਰਨਾ। ਮੇਰੇ ਸਾਹਮਣੇ ਤਿੰਨ ਕੈਂਡੀਡੇਟ ਖਲੋਤੇ ਨੇ, ਉਹ ਤਿੰਨੇ ਕੈਂਡੀਡੇਟਾਂ ਦੇ ਪਰਿਵਾਰ ਪਹਿਲਾਂ ਸਰਪੰਚੀਆਂ ਫਿਰ ਮੈਂਬਰੀਆਂ ਹੰਢਾ ਚੁੱਕੇ ਨੇ। ਮੈਂ ਨੌਜਵਾਨ ਬਣ ਕੇ ਸੇਵਾ ਕਰਨਾ ਚਾਹੁੰਦਾ, ਭੱਜ ਨੱਠ ਕੇ ਹਰ ਵਰਗ ਦੀ ਸੇਵਾ ਕਰਨਾ ਚਾਹੁੰਦਾ। ਸਾਰੇ ਜਿਹੜਾ ਸਾਡੇ ਮੁਹੱਲਾ ਨਿਵਾਸੀ ਨੇ, ਸਾਡਾ ਪਰਿਵਾਰ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਮੈਨੂੰ ਵੱਧ ਚੜ੍ਹ ਵੋਟਾਂ ਪਾਉਣ ਤੇ ਸਫਲ ਕਰਨ, ਤਾਂ ਜੋ ਮੈਂ ਉਹਨਾਂ ਦੀ ਸੇਵਾ ਕਰ ਸਕਾਂ।
ਤੁਸੀਂ ਕਹਿੰਦੇ ਵੀ ਲੋਕਾਂ ਨੂੰ ਵੀ ਅਪੀਲ ਕਰਦੇ ਵੀ ਵੋਟਾਂ ਪਾਉਣ, ਵੋਟਾਂ ਤੁਹਾਨੂੰ ਕਿਉਂ ਪਾਉਣ, ਤੁਸੀਂ ਕੀ ਕਰੋਗੇ ਲੋਕਾਂ ਵਾਸਤੇ?
ਵੋਟਾਂ ਮੈਨੂੰ ਤਾਂ ਪਾਉਣ ਤਾਂ ਮੈਂ ਉਹਨਾਂ ਦੀ ਸੇਵਾ ਕਰ ਸਕਾਂ ਹਰ ਪੱਖੋਂ। ਕੁਝ ਮਹੱਲਾ ਨਿਵਾਸੀ ਹੁਣ ਅਸੀਂ ਗਲੀਆਂ ਗਲੀਆਂ 'ਚ ਫੇਰ ਰਹੇ ਹਾਂ, ਸਾਨੂੰ ਸ਼ਿਕਾਇਤਾਂ ਕਰ ਰਹੇ ਹਾਂ। ਅਸੀਂ ਸ਼ੁਰੂ ਤੋਂ ਜਦੋਂ ਅੱਜ ਤੋਂ ਪਹਿਲਾਂ 30 ਸਾਲ 40 ਸਾਲ ਤੋਂ ਮੰਨ ਲਓ ਲੋਕ ਵਿਚਾਰੇ ਬਸ ਗਲੀਆਂ ਨਾਲੀਆਂ ਗਲੀਆਂ ਨਾਲੀਆਂ ਤੇ ਹੀ ਅੜੇ ਰਹੇ ਸਰਪੰਚ। ਮੈਂ ਉਹ ਲੋਕਾਂ ਦੇ ਨਾਲ ਵਾਅਦਾ ਨਹੀਂ ਕਰਦਾ ਵੀ ਗਲੀਆਂ ਨਾਲੀਆਂ, ਕਿਉਂਕਿ ਗਲੀਆਂ ਨਾਲੀਆਂ ਹਰ ਵਾਰੀ ਪੁੱਟ ਕੇ ਬਣਾਈਏ, ਪੁੱਟ ਕੇ ਬਣਾਈਏ, ਉਹ ਆਪਣੇ ਫਾਇਦੇ ਵਾਸਤੇ ਹੁੰਦਾ ਹੈ। ਮੈਂ ਜਿਨ੍ਹਾਂ ਦੇ ਕਾਰਡ ਕੱਟੇ ਗਏ, ਹਰ ਵਰਗ ਦੇ ਕਾਰਡ ਬਣਾਵਾਂਗਾ। ਜਿਹੜੇ ਪਰਿਵਾਰਾਂ ਨੂੰ ਘਰਾਂ ਦੀ ਲੋੜ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ ਜਾਂ ਹੋਰ ਕੋਈ ਵੀ ਯੋਜਨਾ ਪ੍ਰਧਾਨ ਮੰਤਰੀ ਵੱਲੋਂ ਦਿੱਤੀ ਜਾਂਦੀ ਹੈ, ਡਾਇਰੈਕਟ ਲੋਕਾਂ ਤੱਕ ਪਹੁੰਚਾਵਾਂਗਾ। ਤੇ ਹਰ ਇੱਕ ਵਰਗ ਨੂੰ ਜਿਨ੍ਹਾਂ ਕੋਲ ਘਰ ਨਹੀਂ, ਘਰ ਬਣਾ ਕੇ ਦਿੱਤੇ ਜਾਣਗੇ, ਜਾਂ ਹੋਰ ਵੀ ਜਿਨ੍ਹਾਂ ਨੂੰ ਜੋ ਸਹੂਲਤ ਸਰਕਾਰ ਵੱਲੋਂ ਚਾਹੀਦੀ ਹੈ, ਵੱਧ ਚੜ੍ਹ ਕੇ ਆਪ ਭੱਜ ਨੱਠ ਕਰਕੇ ਬਸ ਸੰਗਤ ਮੈਨੂੰ ਫਾਰਮ ਭਰ ਕੇ ਆਪਣਾ ਦੇ ਕੇ ਜਾਵੇ। ਦਫ਼ਤਰਾਂ ਦੇ ਫੇਰੇ ਮਾਰਨ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪਏਗੀ। ਮੈਂ ਆਪ ਦਫ਼ਤਰਾਂ ਦੇ ਫੇਰੇ ਮਾਰ ਕੇ ਹਰ ਵਰਗ ਦਾ ਕੰਮ ਕਰਾ ਕੇ ਦੇਵਾਂਗਾ।
ਆਮ ਵੇਖਿਆ ਜਾਂਦਾ ਵੀ ਮਤਲਬ ਜਦੋਂ ਵੋਟਾਂ ਹੁੰਦੀਆਂ ਨੇ, ਸਰਪੰਚ ਜਾਂ ਮਤਲਬ ਹੋਰ ਅਹੁਦੇਦਾਰ ਜਿਹੜੇ ਨੇ ਲੋਕਾਂ ਨੂੰ ਲਾਲਚ ਦਿੰਦੇ ਨੇ, ਕੋਈ ਇਦਾਂ ਦੇ ਲਾਲਚ?
ਨਹੀਂ ਜੀ, ਮੈਂ ਸੰਗਤ ਨੂੰ ਕਦੀ ਵੀ ਕੋਈ ਲਾਲਚ ਨਹੀਂ ਦਿੰਦਾ। ਹਾਂ, ਜਿਹੜੀ ਕੰਮ ਮੇਰੇ ਕੋਲ ਹੋ ਸਕਣਗੇ ਮੈਂ ਭੱਜ ਨੱਠ ਕੇ ਕਰਾਵਾਂਗਾ। ਸੰਗਤ ਨੂੰ ਅੱਗੇ ਵੀ ਮੇਰੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਮੁਹੱਲੇ ਨਿਵਾਸੀਆਂ ਨੂੰ ਪਤਾ, ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ ਆ, ਅੱਧੀ ਰਾਤ ਵੀ ਮੈਨੂੰ ਆਵਾਜ਼ ਮਾਰਨ, ਮੈਂ ਹਾਜ਼ਰ ਹੁੰਦਾ। ਚਾਹੇ ਮੇਰੇ ਕੋਲ ਕੰਮ ਹੋਵੇ ਨਾ ਹੋਵੇ, ਪਰ ਮੈਂ ਪੂਰਾ ਹੀ ਆਪਣੀ ਵਾਹ ਜ਼ੋਰ ਪੂਰਾ ਲਾਉਂਦਾ ਵਾ ਵੀ ਉਸ ਇਨਸਾਨ ਦਾ ਕੰਮ ਜ਼ਰੂਰ ਕਰਾ ਕੇ ਦਿੱਤਾ ਜਾਵੇ।
ਮੁਹੱਲੇ ਵਿੱਚ ਜਾ ਰਹੇ ਹੋ, ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਹੈ ਜੀ। ਅਸੀਂ ਮੁਹੱਲੇ ਵਿੱਚ ਇਕੱਲੇ ਇਕੱਲੇ ਘਰ ਵਿਚਰੇ ਹਾਂ, ਹਰ ਪਰਿਵਾਰ ਨੇ ਸਾਨੂੰ ਸਾਥ ਦੇਣ ਦਾ ਆਸ਼ੀਰਵਾਦ ਦਿੱਤਾ, ਮੋਢੇ ਤੇ ਹੱਥ ਰੱਖਿਆ ਵੀ ਜਿਹੜੇ ਬਾਕੀ ਪਰਿਵਾਰ ਨੇ ਉਹ ਤਾਂ ਪਹਿਲਾਂ ਵੀ ਤਿੰਨ ਵਾਰੀ ਬਣ ਚੁੱਕੇ ਨੇ, ਤੁਸੀਂ ਨੌਜਵਾਨ ਆਗੂ ਨਵੇਂ ਤੁਰੇ ਜੇ ਤੇ ਵੱਧ ਤੋਂ ਵੱਧ ਮਿਹਨਤ ਕਰੋ ਤੇ ਸਾਡਾ ਸਾਥ ਪੂਰਾ ਤੁਹਾਡੇ ਨਾਲ ਨੇ ਤੇ ਤੁਸੀਂ ਬਣੋਗੇ, ਜਿੱਤੋਗੇ।
ਤੁਸੀਂ ਕਹਿ ਰਹੇ ਹੋ ਵੀ BJP ਵੱਲੋਂ ਤੁਹਾਡਾ ਸਾਥ ਦਿੱਤਾ ਗਿਆ, ਮਤਲਬ ਹੱਥ BJP ਦਾ, ਪਰ ਦੇਖਿਆ ਜਾਵੇ ਵੀ ਮਤਲਬ ਜਿਹੜੀ ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਵੀ ਪਾਰਟੀਬਾਜ਼ੀ ਨਹੀਂ ਹੁੰਦੀ, ਇਹ ਆਪਣਾ ਪਿੰਡ ਲੈਵਲ ਤੇ ਹੁੰਦੀਆਂ ਨੇ ਜੀ।
ਵੇਖੋ ਜੀ, ਪਾਰਟੀ ਲੈਵਲ ਦਾ ਕੋਈ ਜ਼ੋਰ ਨਹੀਂ ਹੁੰਦਾ, ਇਹ ਪਿੰਡ ਲੈਵਲ ਤੇ ਹੁੰਦਾ, ਮੰਨਦੇ ਆ ਇਸ ਗੱਲ ਨੂੰ, ਪਰ ਸਰਕਾਰ ਦਾ ਹੱਥ ਹੋਣਾ ਪਿੱਛੇ ਜ਼ਰੂਰੀ ਆ, ਕਿਉਂਕਿ ਜੇ ਸਾਡੇ ਪਿੱਛੇ ਸਰਕਾਰ ਹੋਏਗੀ ਅਸੀਂ ਗਰੀਬ ਤਬਕੇ ਦੀ, ਦੂਸਰੇ ਦੀ ਮਦਦ ਤਾਂ ਹੀ ਕਰ ਸਕਾਂਗੇ, ਨਹੀਂ ਤੇ ਅਫਸਰਸ਼ਾਹੀ ਕਿਸੇ ਦੀ ਸੁਣਦੀ ਨਹੀਂ, ਅਫਸਰਸ਼ਾਹੀ ਕਿਸੇ ਨੂੰ ਲਾਗੇ ਨਹੀਂ ਆਉਣ ਦਿੰਦੀ। ਜੇ ਕਿਸੇ ਤੁਹਾਡੇ ਮਗਰ ਸਰਕਾਰ ਦਾ ਹੱਥ ਹੋਵੇ, ਕਿਸੇ ਪਾਰਟੀ ਦਾ ਹੱਥ ਹੋਵੇ, ਤੇ ਅਫਸਰਸ਼ਾਹੀ ਨੂੰ ਵੀ ਪਤਾ ਹੁੰਦਾ ਵੀ ਅਸੀਂ ਇਹਨਾਂ ਦਾ ਕੰਮ ਕਰਵਾ ਕੇ ਦੇਣਾ, ਕੱਲ੍ਹ ਨੂੰ ਸਾਨੂੰ ਜਵਾਬ ਦੇਣ ਹੋਣਾ ਪੈਣਾ।
ਬਟ ਇਸ ਟਾਈਮ ਪੰਜਾਬ ਦੇ ਵਿੱਚ ਆਪ ਸਰਕਾਰ ਆ, ਤੁਹਾਡੀ BJP ਸਰਕਾਰ ਨੂੰ ਕਹਿ ਰਹੇ ਹੋ।
ਵੇਖੋ ਜੀ, BJP ਸਰਕਾਰ ਪੂਰੇ ਦੇਸ਼ ਦੇ ਵਿੱਚ ਆ, ਇਕੱਲੇ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ। ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਦੱਸ ਦਿੱਤਾ ਆ ਵੀ BJP ਕੀ ਚੀਜ਼ ਹੈ। BJP ਨੇ ਹਰ ਵਰਗ ਦਾ ਕੰਮ ਕਰਵਾਇਆ। ਇੱਕ ਜਿੱਥੇ ਇੰਨੀਆਂ ਇੰਨੀਆਂ ਵੋਟਾਂ ਸਰਕਾਰ ਪਹਿਲੇ ਨੰਬਰ ਤੋਂ ਦਿੱਲੀ ਤੋਂ ਸ਼ੁਰੂ ਹੋਈ ਆਮ ਆਦਮੀ ਪਾਰਟੀ ਨੇ ਲੋਕਾਂ ਨੇ ਇੱਕ ਕੁਝ ਵੋਟਾਂ ਤੇ ਉਹਨਾਂ ਨੂੰ ਸੀਮਿਤ ਰਹਿਣ ਤੱਕ ਕਰ ਦਿੱਤਾ।
ਤੁਹਾਡੇ ਕਾਗਜ਼ ਵੀ ਪਹਿਲਾਂ ਅਯੋਗ ਸੀਗੇ, ਉਹ ਕਿਸ ਤਰੀਕੇ ਨਾਲ ਫਿਰ ਤੁਸੀਂ?
ਵੇਖੋ ਜੀ, ਸਰਕਾਰਾਂ ਆਪਣਾ ਜ਼ੋਰ ਲਾਉਂਦੀਆਂ ਨੇ, ਮੇਰੇ ਕਾਗਜ਼ ਅਯੋਗ ਕਰ ਦਿੱਤੇ ਗਏ ਸੀ, ਪਰ ਅਯੋਗ ਨਹੀਂ ਉਹ। ਜਦੋਂ ਅਸੀਂ RO ਸਾਹਿਬ ਨੂੰ ਪੁੱਛਿਆ ਵੀ ਸਾਡੇ ਜਿਹੜੇ ਮੈਂਬਰ ਨੇ, ਮੇਰੇ ਮੈਂਬਰ ਸਾਹਿਬਾਨ ਦੇ ਕਾਗਜ਼ ਰਹਿ ਗਏ ਨੇ ਜਾਂ ਹੋਰਾਂ ਦੇ ਕਾਗਜ਼ ਰਹਿ ਗਏ ਨੇ ਤੇ ਮੇਰੇ ਅਯੋਗ ਕਿੱਦਾਂ ਹੋਏ, ਉਹਨਾਂ ਮੈਨੂੰ ਫਿਰ ਸ਼ਾਮ ਨੂੰ ਦੱਸਿਆ, ਕਹਿੰਦੇ ਵੀ ਟੈਕਨੀਕਲੀ ਜਿਹੜੀ ਗਲਤੀ ਹੋ ਗਈ ਸੀ, ਜਿੱਥੇ ਐੜਾ ਲੱਗ ਗਿਆ ਸੀ, ਜਿਹੜੀ ਬਾਹਰ ਲਿਸਟ ਲਾਈ, ਅੰਦਰ ਤੁਹਾਡੇ ਕਾਗਜ਼ ਯੋਗ ਸੀ, ਅਸੀਂ ਸਾਰਾ ਓਕੇ। ਜਦੋਂ ਉਹਨਾਂ ਨੇ ਸ਼ਾਮ ਨੂੰ ਚੋਣ ਨਿਸ਼ਾਨ ਦੇਣਾ ਸੀ, ਉਹਨਾਂ ਵੇਖਿਆ ਵੀ ਇਹ ਕੈਂਡੀਡੇਟ ਪਹੁੰਚਿਆ ਨਹੀਂ ਆਪਣੇ ਕਾਗਜ਼ ਲੈਣ, ਉਹਨਾਂ ਮੇਰੇ ਨਾਲ ਸੰਪਰਕ ਕੀਤਾ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਤਾਂ ਬਾਹਰ ਕਾਗਜ਼ ਅਯੋਗ ਲਿਖੇ ਗਏ। ਉਹ ਕਹਿੰਦੇ ਵੀ ਟੈਕਨੀਕਲ ਇਸ਼ੂ, ਕਿਤੇ ਲਿਸਟ ਜਦੋਂ ਬਣਾਈ ਗਈ ਉਦੋਂ ਐੜਾ ਲੱਗ ਗਿਆ, ਤੁਹਾਡੇ ਕਾਗਜ਼ ਯੋਗ ਸੀ, ਇਸ ਕਰਕੇ ਤੁਹਾਨੂੰ ਅਸੀਂ ਚੋਣ ਨਿਸ਼ਾਨ ਦੇਣ ਲਈ ਸੱਦਿਆ ਹੈ।
18 ਤਰੀਕ ਨੂੰ ਵੋਟਾਂ ਨੇ, ਆਪਣਾ ਚੋਣ ਨਿਸ਼ਾਨ ਦੱਸੋ, ਲੋਕਾਂ ਨੂੰ ਕੀ ਅਪੀਲ ਕਰੋਗੇ?
ਮੇਰਾ ਚੋਣ ਨਿਸ਼ਾਨ ਹੈ ਜੀ ਸੋਨੇ ਦਾ ਹਾਰ। ਮੈਂ ਲੋਕਾਂ ਨੂੰ ਇਹੋ ਅਪੀਲ ਕਰਦਾ, ਸੋਨੇ ਦੇ ਹਾਰ ਨੂੰ ਵੋਟਾਂ ਪਾ ਕੇ ਮੇਰੇ ਗਲ ਵਿੱਚ ਹਾਰ ਪਾਓ, ਤਾਂ ਜੋ ਮੈਂ ਸੰਗਤ ਨੂੰ ਹਰ ਸਮੇਂ ਉਹਨਾਂ ਦੀ ਸੇਵਾ ਕਰ ਸਕਾਂ ਤੇ ਵੱਧ ਤੋਂ ਵੱਧ ਸ਼ਹਿਰ ਦਾ, ਮੁਹੱਲਾ ਜੈਲਦਾਰਾਂ ਦਾ ਵਿਕਾਸ ਕਰ ਸਕਾਂ।
ਇਹ ਸਨ, ਇਹਨਾਂ ਦਾ ਕਹਿਣਾ ਕਿ BJP ਵੱਲੋਂ ਇਹਨਾਂ ਦਾ ਸਿਰ ਤੇ ਹੱਥ ਆ। ਮੁਹੱਲਾ ਜੈਲਦਾਰ ਪੰਚਾਇਤ ਤੋਂ ਸਰਪੰਚੀ ਦੇ ਉਮੀਦਵਾਰ ਨੇ ਹਰਮਨਪ੍ਰੀਤ ਸਿੰਘ ਜੀ, ਕਹਿੰਦੇ ਵੀ 18 ਤਰੀਕ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਦੇਖਦੇ ਰਹੋ KalanaurPostNews। ਧੰਨਵਾਦ ਜੀ।